ਉਹ ਚਰਨਾਂ ਵਿੱਚ ਬੇਨਤੀ ਕਰਦਾ ਨੀ ਮੈਂ ਹਾਂ ਇਲੈਕਸ਼ਨ ਲੜਦਾ। ਉਹ ਚਰਨਾਂ ਵਿੱਚ ਬੇਨਤੀ ਕਰਦਾ ਨੀ ਮੈਂ ਹਾਂ ਇਲੈਕਸ਼ਨ ਲੜਦਾ। ਐ ਘੱਟ ਕਿਸੇ ਤੋਂ ਹੈ ਨੀ, ਉਹ ਘੱਟ ਕਿਸੇ ਤੋਂ ਹੈ ਨੀ, ਇਹ ਗੱਲ ਮੰਨਣੀ ਪੈਣੀ ਆ। ਉਹ ਰੱਖਿਓ ਖਿਆਲ ਬਾਬਿਓ ਮੈਂ ਸਰਪੰਚੀ ਲੈਣੀ ਆ। ਉਹ ਰੱਖਿਓ ਖਿਆਲ ਸੋਹਣਿਓ ਮੈਂ ਸਰਪੰਚੀ ਲੈਣੀ ਆ।
ਤੇਰੇ ਬਿਨਾਂ ਕਹਿਣ ਤੋਂ ਯਾਰਾ ਵੀ ਮੈਂ ਫਿਰਾਂ ਮਾਰਦੀ ਚਾਰਾ। ਤੇਰੇ ਬਿਨਾਂ ਕਹਿਣ ਤੋਂ ਯਾਰਾ ਵੇ ਮੈਂ ਫਿਰਾਂ ਮਾਰਦੀ ਚਾਰਾ। ਤੇਰੇ ਬਿਨਾਂ ਕਹਿਣ ਤੋਂ ਯਾਰਾ ਵੇ ਮੈਂ ਫਿਰਾਂ ਮਾਰਦੀ ਚਾਰਾ। ਤੇਰੇ ਮਗਰ ਵੋਟ ਭਗਤਾ, ਤੇਰੇ ਮਗਰ ਵੋਟ ਭਗਤਾ ਦੂਵੇਂ ਤੁਰਕ ਕਬੀਲੇ ਸਾਡੇ ਦੀ। ਵੇ ਤੂੰ ਬਣ ਜੇ ਸਰਪੰਚ ਕੜਾਹੀ ਦੇਵਾਂ ਬਾਬੇ ਦੀ। ਤੂੰ ਬਣ ਜੇ ਸਰਪੰਚ ਕੜਾਹੀ ਦੇਵਾਂ ਬਾਬੇ ਦੀ। ਵੇ ਤੂੰ ਬਣ ਜੇ ਸਰਪੰਚ ਕੜਾਹੀ ਦੇਵਾਂ ਬਾਬੇ ਦੀ।
ਇੱਕ ਤੇਰੀ ਕਿਰਪਾ ਚਾਹੀਦੀ ਸਾਨੂੰ ਦੇ ਜੂ ਕਿਹੜਾ ਹਾਰ ਕੁੜੇ। ਇੱਕ ਤੇਰੀ ਕਿਰਪਾ ਚਾਹੀਦੀ ਸਾਨੂੰ ਦੇ ਜੂ ਕਿਹੜਾ ਹਾਰ ਕੁੜੇ। ਪਿੰਡ ਦੀਆਂ ਮਟਿਆਰਾਂ ਵਿੱਚ ਤੇਰਾ ਸਭ ਤੋਂ ਵੱਧ, ਪਿੰਡ ਦੀਆਂ ਮਟਿਆਰਾਂ ਵਿੱਚ ਤੇਰਾ ਸਭ ਤੋਂ ਵੱਧ ਕਰਤਾਰ ਕੁੜੇ।
ਦੋ ਹੱਥਾਂ ਵਿੱਚ ਲੱਡੂ, ਦੋ ਹੱਥਾਂ ਵਿੱਚ ਲੱਡੂ ਫਿਰ ਹੋ ਜਾਣੇ ਸਾਡੇ ਜੀ। ਜੇ ਤੂੰ ਬਣ ਜੇ ਸਰਪੰਚ ਕੜਾਹੀ ਦੇਵਾਂ ਬਾਬੇ ਦੀ। ਜੇ ਤੂੰ ਬਣ ਜੇ ਸਰਪੰਚ ਕੜਾਹੀ ਦੇਵਾਂ ਬਾਬੇ ਦੀ। ਅਗਲੀਆਂ ਪਿਛਲੀਆਂ ਗੱਲਾਂ ਕਰਦਾ ਫਿਰਦਾ ਹੈ ਮਰ ਜਾਣਾ, ਸੱਥਾਂ ਵਿੱਚ ਬਦਨਾਮੀ ਕਰਦਾ ਹੈ ਸਰਪੰਚ ਫਲਾਣਾ। ਅਗਲੀਆਂ ਪਿਛਲੀਆਂ ਗੱਲਾਂ ਕਰਦਾ ਫਿਰਦਾ ਹੈ ਮਰ ਜਾਣਾ, ਸੱਥਾਂ ਵਿੱਚ ਬਦਨਾਮੀ ਕਰਦਾ ਹੈ ਸਰਪੰਚ ਫਲਾਣਾ।
ਉਹ ਜੀਰ ਪਾਲਾ ਟੱਕਰ ਜੀ ਹੁਣ ਮਹਿੰਗੀ ਪੈਣੀ ਆ। ਉਹ ਰੱਖਿਓ ਖਿਆਲ ਬਾਬਿਓ ਮੈਂ ਸਰਪੰਚੀ ਲੈਣੀ ਆ। ਉਹ ਰੱਖਿਓ ਖਿਆਲ ਸੋਹਣਿਓ ਮੈਂ ਸਰਪੰਚੀ ਲੈਣੀ ਆ। ਉਹ ਖਾਓ ਪੀਓ ਐਸ਼ ਅਡਾਓ ਮੈਂ ਸਭ ਨੂੰ ਖੁੱਲ ਕਰ ਦੇਣੀ ਓ ਨੀ। ਉਹ ਖਾਓ ਪੀਓ ਐਸ਼ ਅਡਾਓ ਮੈਂ ਸਭ ਨੂੰ ਖੁੱਲ ਕਰ ਦੇਣੀ। ਜੇ ਕੋਈ ਬੋਲੂ ਮੈਂ ਜਾਣੂ ਇਹ ਫੁੱਲ ਗਰੰਟੀ, ਉਹ ਜੇ ਕੋਈ ਬੋਲੂ ਮੈਂ ਜਾਣੂ ਇਹ ਫੁੱਲ ਗਰੰਟੀ ਕਰ ਦੇਣੀ।
ਨਾ ਏਦਾਂ ਨਾ ਕਰਿਓ, ਨਾ ਏਦਾਂ ਨਾ ਕਰਿਓ, ਹੋ ਜੋ ਹੱਦ ਖਰਾਬੇ ਦੀ। ਜੇ ਤੂੰ ਬਣ ਜੇ ਸਰਪੰਚ ਕੜਾਹੀ ਦੇਵਾਂ ਬਾਬੇ ਦੀ, ਜੇ ਤੂੰ ਬਣ ਜੇ ਸਰਪੰਚ ਕੜਾਹੀ ਦੇਵਾਂ ਬਾਬੇ ਦੀ।
ਕੀ ਜਾਂਦੇ ਸਿਸਟਮ ਕੀ ਹੈ? ਉਹ ਫਿਰ ਸਮਝਾਉਂਦਾ ਵੀ ਇਹ ਡਿਸਟਿਲਰੀ ਘਰੇ ਚੱਲਦੀ ਹੈ। ਉਹ ਡਰਦੀ ਆ ਵੀ ਕਿਤੇ ਪੁਲਿਸ ਆ ਜਾਊਗੀ, ਕੁੱਟੂਗੀ। ਕਹਿੰਦਾ ਕੋਈ ਗੱਲ ਨਹੀਂ, ਪੁਲਿਸ ਵਾਲੇ ਵੀ ਆਪਣੀ ਭਰਾ, ਕੋਈ ਗੱਲ ਨਹੀਂ। ਇਹ ਸਾਰੇ ਸਿਸਟਮ ਤੇ ਵੀ ਚੋਟ ਹੈ। ਗਾਣਾ ਬਹੁਤ ਵਧੀਆ ਪੁਰਾਣਾ, ਕਿਸੇ ਹੋਰ ਕਲਾਕਾਰ ਦਾ ਲਿਖਿਆ ਤੇ ਗਾਇਆ, ਪਰ ਫਿਰ ਵੀ ਬਾਈ ਹੋਰਾਂ ਨੇ ਕਿਹਾ ਤਾਂ ਉਦੋਂ ਗਾਇਆ ਸੀਗਾ। ਸੋ ਉਹੀ ਗੀਤ ਤੁਹਾਡੀ ਨਜ਼ਰ ਕਰਨ ਲੱਗੇ ਆ। ਦਿਉਰਾ ਇਹ ਕੀ ਢਾਂਸ ਫੜਿਆ ਵੇ ਪਤੀਲੇ ਉੱਤੇ ਬੱਠਲ ਧਰੇ। ਆਪਣੇ ਬਾਲਟਾ ਕਹਿੰਦੇ ਕਿ ਬੱਠਲ ਕਹਿੰਦੇ ਆ? ਬੱਠਲ ਹੀ ਕਹਿੰਦੇ ਆ ਨਾ, ਸਮਝ ਤੁਸੀਂ। ਆਓ ਜੀ।
ਦਿਉਰੇ ਕੀ ਡਾਂਸ ਫੜਿਆ ਪਤੀਲੇ ਉੱਤੇ ਬੱਠਲ ਧਰਿਆ, ਦਿਉਰੇ ਕੀ ਡਾਂਸ ਫੜਿਆ ਪਤੀਲੇ ਉੱਤੇ ਬੱਠਲ ਧਰਿਆ। ਆ ਕੀ ਪੰਗਾ ਜਿਹਾ ਕਰਕੇ, ਆ ਕੀ ਪੰਗਾ ਜਿਹਾ ਕਰਕੇ ਤੂੰ ਵਿੱਚ ਪਾਣੀ ਪਾਇਆ ਵੇ ਵੇ। ਕੀ ਨਾਲੀ ਜੀ, ਕੀ ਨਾਲੀ, ਕੀ ਨਾਲੀ ਜੀ ਲੰਮਕੇ ਜਿੱਥੇ ਅਧੀਆ ਲਾਇਆ ਵੇ, ਕੀ ਨਾਲੀ ਜੀ ਲੰਮਕੇ ਜਿੱਥੇ ਅਧੀਆ ਲਾਇਆ ਵੇ।
ਉਹ ਦਾਰੂ ਕੱਢਣੀ ਕਿਹੜਾ ਸਖਾਲੀ ਨਹੀਂ, ਪੰਗੇ ਕਰਨੇ ਪੈਂਦੇ ਚਾਲੀ। ਦਾਰੂ ਕੱਢਣੀ ਕਿਹੜਾ ਸਖਾਲੀ ਨਹੀਂ, ਪੰਗੇ ਕਰਨੇ ਪੈਂਦੇ ਚਾਲੀ। ਜਦੋਂ ਅੰਦਰ ਜਾਂਦੀ ਸਾਲੀ, ਜਾਂਦੀ ਸਾਲੀ, ਉਹ ਅੰਦਰ ਜਾਂਦੀ ਸਾਲੀ ਨਹੀਂ ਫਿਰ ਲੋੜ ਨਾ ਚਾਬੀ ਦੀ। ਨੀ ਉਹ ਅਧੀਏ ਦੇ ਵਿੱਚ, ਨੀ ਉਹ ਅਧੀਏ ਦੇ, ਨੀ ਉਹ ਤੌਂਕਾ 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 ਤੌਂਕਾ, ਨੀ ਉਹ ਡਰਾਪ ਡਰਾਪ, ਨੀ ਉਹ ਡਰਾਪ ਡਰਾਪ, ਹੋ ਤੌਂਕਾ ਤੌਂਕਾ ਡਿੱਗਦੀ ਭਾਬੀਏ ਜਾਨ ਸ਼ਰਾਬੀ ਦੀ, ਨੀ ਤੌਂਕਾ ਤੌਂਕਾ ਡਿੱਗਦੀ ਭਾਬੀਏ ਜਾਨ ਸ਼ਰਾਬੀ ਦੀ ਹੈ।
ਥਾਣੇਦਾਰ ਬਦਲ ਕੇ ਆਇਆ ਵੇ, ਕਈਆਂ ਦੇ ਆ ਘੋਟਾ ਲਾਇਆ ਵੇ, ਤੂੰ ਹਟਦਾ ਨਹੀਂ ਹਟਾਇਆ ਵੇ, ਤੂੰ ਹਟਦਾ ਨਹੀਂ ਹਟਾਇਆ, ਜਾਣਾ ਨਹੀਂ ਛੁਡਾਇਆ ਵੇ। ਭੁੱਲ ਜਾਏਗਾ ਚੱਪਣਾ, ਨਾਨੀ ਯਾਦ ਕਰਾ ਦੇਣਗੇ ਜਦੋਂ ਮੂਧਾ ਪਾ ਲਿਆ। ਭੁੱਲ ਜਾਏਗਾ ਚੱਪਣ ਨਾਲੀ ਨੂੰ ਜਦ ਮੂਧਾ ਪਾਇਆ ਵੇ, ਭੁੱਲ ਜਾਏਗਾ ਚੱਪਣ ਨਾਲੀ ਨੂੰ ਜਦ ਮੂਧਾ ਪਾਇਆ ਵੇ।
ਹੁਣ ਭਰਜਾਈ ਕਹਿੰਦੀ ਭੁੱਲ ਜਾਏਗਾ ਚੱਪਣ ਨਾਲੀ ਨੂੰ ਜਦੋਂ ਬੂਧਾ ਪਾਵੇ। ਤੁਹਾਨੂੰ ਪਤਾ ਵੀ ਜਿਹੜਾ ਬੰਦਾ ਇਹ ਕੰਮ ਕਰਦਾ, ਦਾਰੂ ਕੱਢਦਾ ਰਾਤ ਨੂੰ, ਡਰ ਬਹੁਤ ਹੁੰਦਾ ਪੰਜਾਬ ਪੁਲਿਸ ਦਾ। ਹੁਣ ਤਾਂ ਚਲੋ ਸਿਸਟਮ ਬਦਲ ਗਿਆ, ਪੁਰਾਣੀਆਂ ਗੱਲਾਂ ਨੇ। ਉਹ ਕੀ ਕਰਦਾ, ਜਦੋਂ ਇੰਨੀ ਕਦੀ ਜੇ ਹੋ ਜਾਂਦੀ ਹੈ ਨਾ, ਨਾਲ ਦੇ ਨੂੰ ਕਹਿੰਦਾ ਡਾਟੇ 'ਚ ਪਾ ਕੇ ਅੱਗ ਲਾ ਕੇ ਵੇਖੋ। ਉਹ ਅੱਗ ਤਾਂ ਹੁਣ ਲੱਗਣੀ ਜਦੋਂ ਰੀਝ ਨਾ ਕੱਢੀ, ਉਹ ਡਾਟਾ ਤੱਤਾ ਤੱਤਾ ਜੀਭ ਤੇ ਸਿੱਟ ਕੇ ਜਦੋਂ ਧੁੜਤੜੀ ਜੀ ਆਉਂਦੀ ਹੈ ਨਾ, ਪੰਜਾਬ ਪੁਲਿਸ ਦਾ ਡਰ ਤੀਹ ਪਰਸੈਂਟ ਘਟ ਜਾਂਦਾ, ਹੌਸਲਾ ਜਿਹਾ ਹੋ ਜਾਂਦਾ। ਕਹਿੰਦਾ ਲੈ ਵੀ ਬਣ ਗਈ ਗੱਲ। ਕਹਿੰਦਾ ਅੱਗ ਡਾਕਰ ਵਧੀਆ ਬਣਦੀ ਆ। ਥੋੜੇ ਚਿਰ ਬਾਅਦ ਇੰਨੀ ਕੁ ਹੋਰ ਪਾ ਕੇ ਕਹਿੰਦਾ ਵੇਖ ਓਏ, ਜੇ ਕਿਨਾਰੀ ਜੀ ਵੱਜਦੀ ਆ, ਦਾਣੇ ਜੇ ਬਣਦੇ, ਕਹਿੰਦਾ ਉਹ ਵੀ ਬਣ ਗਏ। ਲੈ ਕਹਿੰਦਾ ਪੰਜਾਬ ਪੁਲਿਸ ਦਾ ਡਰ ਸੱਤਰ ਪਰਸੈਂਟ ਘਟ ਗਿਆ। ਲਓ ਜੀ ਤੀਜਾ ਪੈਗ ਫੇਰ ਪਾ ਕੇ ਕਹਿੰਦਾ ਵੇਖ ਓਏ ਨੀਲੀ ਜੀ ਹੁੰਦੀ ਆ, ਲੈ ਨੀਲੀ ਵੀ ਹੋ ਗਈ। ਹੁਣ ਲਾ ਕੇ ਤਿੰਨ ਪੈ ਗਿਆ, ਪੰਜਾਬ ਪੁਲਿਸ ਦਾ ਕੀ ਆ, ਆ ਗੁੜ ਦੇ ਗੱਟੇ ਢੋਂਦਾ ਮੈਂ ਮਰ ਗਿਆ, ਕਿੱਕਰ ਤੋਂ ਸੱਕ ਲਾਉਂਦਾ ਮੈਂ ਮਰ ਗਿਆ। ਥੋੜਾ ਜਿਹਾ ਹੌਸਲੇ 'ਚ ਹੋ ਗਿਆ। ਕੀ ਕਹਿੰਦਾ, ਕੀ ਆ ਥਾਣੇਦਾਰ ਦਾ ਹੱਕ ਨੀ, ਸਾਡਾ ਗੁੜ ਤੇ ਸਾਡਾ ਸੱਕ ਨੀ। ਕੀ ਆ ਥਾਣੇਦਾਰ ਦਾ ਹੱਕ ਨੀ, ਸਾਡਾ ਗੁੜ ਤੇ ਸਾਡਾ ਸੱਕ ਨੀ। ਜਦੋਂ ਯਾਰ ਲਏ ਫੁੱਲ ਡੱਕ ਨੀ, ਜਦੋਂ ਯਾਰ ਡੱਕੀ ਤੂੰ ਫਿਰਦੀ ਕਿ ਮੈਂ। ਇਹ ਦਾਰੂ ਐਸੀ ਚੀਜ਼ ਆ ਵੇਲਾ ਤੈਨੂੰ ਹੀ ਨਸ਼ਾ ਹੋ ਗਿਆ। ਹੋ ਕੀ ਆ ਥਾਣੇਦਾਰ ਦਾ ਹੱਕ ਨੀ, ਸਾਡਾ ਗੁੜ ਤੇ ਸਾਡਾ ਸੱਕ ਨੀ। ਕੀ ਆ ਥਾਣੇਦਾਰ ਦਾ ਹੱਕ ਨੀ, ਸਾਡਾ ਗੁੜ ਤੇ ਸਾਡਾ ਸੱਕ ਨੀ। ਜਦੋਂ ਯਾਰ ਲਏ ਫੁੱਲ ਡੱਕ ਨੀ, ਉਹ ਯਾਰ ਲਏ ਫੁੱਲ ਡੱਕ ਨੀ, ਕੋਈ ਭੌਰਾ ਖਾਂਦਾ ਨੀ। ਆ ਜਾ ਮੈਂ ਦੱਸਦਾ ਪੁਲਿਸ ਤੋਂ ਕਿਉਂ ਨਹੀਂ ਡਰਦਾ। ਨਾਲੇ ਉੱਤੋਂ ਤੱਕ ਤਾਂ ਉੱਤੋਂ ਤੱਕ ਤਾਂ ਸਾਡਾ ਭਾਬੀ ਇਹ ਮਹੀਨਾ ਜਾਂਦਾ, ਉੱਤੋਂ ਤੱਕ ਤਾਂ ਸਾਡਾ ਭਾਬੀ ਇਹ ਮਹੀਨਾ ਜਾਂਦਾ ਨਹੀਂ, ਉਹ ਤਾਂ ਤੱਕ ਤਾਂ ਭਾਬੀ ਇਹ ਸਾਡਾ ਮਹੀਨਾ ਜਾਂਦਾ ਨਹੀਂ। ਪਹਿਲੀਆਂ ਦੋ ਚਾਰ ਬੋਤਲਾਂ ਤਾਂ ਸਾਡੇ ਭਰਾ ਹੀ ਲੈ ਜਾਂਦੇ ਪਿਆਰ ਨਾਲ। ਅੱਜ ਦੀ ਡਿਊਟੀ ਫਰੀਦਕੋਟ ਰਹੀ ਹੈ ਸਾਡੇ ਫਰੀਦਕੋਟ।
ਦਿਉਰਾ ਕੰਮ ਬੜਾ ਏ ਮਾੜਾ ਵੇ, ਚੰਗੀ ਸਿਹਤ ਨੂੰ ਲਾਉਂਦੀ ਰਾੜਾ। ਦਿਉਰਾ ਕੰਮ ਬੜਾ ਏ ਮਾੜਾ ਵੇ, ਚੰਗੀ ਸਿਹਤ ਨੂੰ ਲਾਉਂਦੀ ਰਾੜਾ। ਪਾ ਕੇ ਰੱਖਦੀ ਨਿੱਤ ਪਵਾੜਾ, ਪਾ ਕੇ ਰੱਖਦੀ ਨਿੱਤ ਪਵਾੜਾ, ਨਿਕਲਿਆ ਤੂੰ ਲਫੰਗਾ ਵੇ ਵੇ। ਇਹ ਕਿੱਥੋਂ ਸਿੱਖੀ, ਇਹ ਕਿੱਥੋਂ ਸਿੱਖੀ? ਇਹ ਮੈਨੂੰ ਦੱਸ, ਪੁੱਠੇ ਸਿੱਧੇ ਜਿਹੇ ਕੰਮ ਤੈਨੂੰ ਕੌਣ ਦੱਸਦਾ ਹੈ? ਕਿੱਥੋਂ ਸਿੱਖੀ ਆ? ਕਿਨੇ ਕਿੱਥੋਂ ਸਿੱਖੀ ਕਰਤੂਤ ਦੱਸ ਦੇ ਕਿਹੜਾ ਬੰਦਾ ਵੇ, ਕਿੱਥੋਂ ਸਿੱਖੀ ਕਰਤੂਤ ਦੱਸ ਦੇ ਕਿਹੜਾ ਬੰਦਾ ਵੇ।
ਭਾਬੀ ਕਹਿੰਦੀ ਕਿੱਥੋਂ ਸਿੱਖੀ ਕਰਤੂਤ, ਇਹਨੂੰ ਪੁੱਛਣ ਵਾਲਾ ਹੋਵੇ ਪੰਜਾਬੀ ਦਾ ਗਾਂਹ ਵਾਲਿਆਂ ਨੂੰ ਸਿਖਾਉਂਦੇ, ਪਤੰਦਰੇ ਤਾਂ ਸਿੱਖੇ ਹੀ ਆਉਂਦੇ ਆ। ਜਿਹੜਾ ਬੰਦਾ ਖਾਣ ਪੀਣ ਦਾ ਸ਼ੌਂਕੀ ਆ, ਉਹਨੂੰ ਕਿਤੇ ਸ਼ਾਮ ਨੂੰ ਕੰਮ ਜਾਣਾ ਪੈ ਜੇ ਆਥਣੇ ਜੀ, ਉਹਦੇ ਭਾਰੀ ਇੰਨੇ ਦੀਆਂ ਤਾਂ ਲੈਚੀਆਂ ਹੀ ਪੈਣਗੀਆਂ ਵਿੱਚ, ਵੇਖੀ ਜੋ ਕੋਈ ਗੱਲ ਆ ਜਾਓ। ਜਦੋਂ ਸ਼ਾਮ ਨੂੰ ਜਾਣਾ ਪੈ ਜੇ ਕਿਤੇ, ਬਾਪੂ ਕਹਿੰਦੇ ਮਾੜਾ ਜਿਹਾ ਪੁੱਤ ਟੌੜੇ ਤਾਈਂ ਕੰਮ ਜਾ ਕੇ ਆਈ। ਮੁੰਡੇ ਦੇ ਭਾਅ ਦੀ ਬਣ ਜਾਂਦੀ, ਕਿਹੜੇ ਵੇਲੇ ਬਾਪੂ ਨੇ ਕੰਮ ਕਹਿਤਾ। ਉਹ ਗੁਆਂਢੀਆਂ ਦੇ ਮੁੰਡੇ ਨੂੰ ਆਵਾਜ਼ ਮਾਰਦਾ, ਕਹਿੰਦਾ ਬਹਿ ਜਾ ਮਗਰ ਯਾਰ, ਦੋ ਮਿੰਟ ਚ ਮੁੜੇ ਆਉਣੇ, ਬਾਪੂ ਨੇ ਕੰਮ ਭੇਜਿਆ। ਜਦੋਂ ਉਧਰੋਂ ਮੁੜਨ ਲੱਗਦੇ ਆ, ਆ ਪਿੰਡੋਂ ਬਾਹਰ ਮੈਂ ਵੇਖਿਆ ਠੇਕਾ ਤੁਹਾਡੇ ਇੱਥੇ ਜੇ ਆ ਕੇ ਮਗਰਲਾ ਕਹਿੰਦਾ ਬਾਈ ਮੱਛਰ ਬੜਾ ਪੈਂਦਾ, ਉਹਨੂੰ ਪਤਾ ਲੱਗ ਗਿਆ ਵੀ ਬੇਈਮਾਨ ਹੋ ਗਿਆ। ਕਹਿੰਦਾ ਕੋਈ ਨਹੀਂ ਮੱਛਰ ਪੈਂਦਾ, ਠੇਕਾ ਲੰਘਾ ਕੇ ਰੋਕਾਂਗੇ ਆਪਾਂ, ਗਾਂਹ ਪਕੌੜਿਆਂ ਵਾਲੀ ਰੇਹੜੀ ਰੋਕ ਲੈ, ਮੇਰੇ ਕੋਲ ਸਾਰਾ ਕੁਝ ਹੈਗਾ ਦੇਸੀ ਘਰ ਦੀ। ਲਓ ਜੀ ਰੇਹੜੀ ਵਾਲੇ ਨੂੰ ਕਹਿੰਦੇ ਬਾਈ ਜੀ ਜੱਗ ਤੇ ਗਲਾਸ ਦੇ ਦੇਗਾ? ਉਹ ਕਹਿੰਦਾ ਯਾਰ ਬੰਦੇ ਤਾਂ ਤੁਸੀਂ ਜਾਣ ਪਛਾਣ ਵਾਲੇ ਆ, ਚਨਾਰਥਲ ਵਾਲੇ ਆ, ਐਂ ਕਰੋ ਪਕੌੜੇ ਮੈਂ ਤੁਹਾਨੂੰ ਸੌ ਰੁਪਏ ਕਿਲੋ ਲਾਉਂਗਾ। ਹੁਣ ਜਿਹੜਾ ਬੰਦਾ ਘਰ ਦੀ ਕੱਢ ਕੇ ਪੀਂਦਾ ਸੌ ਰੁਪਏ ਲਾਉਣਾ ਬਹੁਤ ਔਖਾ ਹੈ। ਕਹਿੰਦੇ ਐਂ ਕਰ ਯਾਰ ਮਾੜਾ ਜਿਹਾ ਰੇਹੜੀ ਵਾਲੇ ਨੂੰ ਪਿਆ ਖਾ, ਕਿੰਨੀ ਕੁ ਰਿਆਇਤ ਕਰਦਾ। ਉਹਦਾ ਵਿਚਾਰ ਤਾਂ ਮੇਰੇ ਕੋਲ ਮਿਹਦਾ ਜਾਂ ਕਮਜ਼ੋਰ, ਪਹਿਲੇ ਤੋੜਦੀ ਰਵੀ ਬਾਈ ਉਹਨੂੰ ਇੰਨੀ ਕੁ ਪਾ ਦਿੰਦੇ ਆ, ਧੁੜਦੇ ਨਹੀਂ ਜਾਂਦੇ। ਕਹਿੰਦਾ ਬਾਈ ਜੀ ਪੰਜਾਹ ਰੁਪਏ ਲਾ ਲਓ, ਇਹਦੇ ਘੱਟ ਪੁੱਗਦੇ ਨਹੀਂ। ਕਹਿੰਦੇ ਯਾਰ ਪਹਿਲੇ ਪੈਗ ਨਾਲ ਪੰਜਾਹ ਦੇ ਆ ਗਏ, ਇਹਨੂੰ ਇੱਕ ਹੋਰ ਲਾਓ, ਆਪਾਂ ਫੇਰ ਹੀ ਪੀਵਾਂਗੇ। ਲਓ ਜੀ ਦੂਜਾ ਪੈਗ ਮੋਟਾ ਜਿਹਾ ਕਰਕੇ ਪਾਉਂਦੇ ਰੇਹੜੀ ਵਾਲੇ ਨੂੰ ਮਗਰਲੀ ਕੁਰਸੀ ਜੀ ਮਸਾਂ ਥੰਮੀ। ਕਹਿੰਦਾ ਚਨਾਰਥਲ ਵਾਲੇ ਬੰਦੇ ਕਰਦੇ ਹੀ ਆ, ਆਪੇ ਕੱਢੋ ਤੇ ਆਪੇ ਪਕੌੜੇ ਖਾਓ ਜਿੰਨੇ ਮਰਜ਼ੀ, ਮੁਫਤ ਦੀ ਗੱਲ ਹੀ ਕੋਈ ਨਹੀਂ। ਹੁਣ ਕੀ ਕਹਿੰਦਾ, ਆੜੀ ਜੱਸੀ ਨਾਲ ਹੈ ਮੇਰੀ, ਜਿਹੜਾ ਪੁੱਠੇ ਕੰਮਾਂ ਨੂੰ ਨੇਰੀ। ਆੜੀ ਜੱਸੀ ਨਾਲ ਹੈ ਮੇਰੀ, ਜਿਹੜਾ ਪੁੱਠੇ ਕੰਮਾਂ ਨੂੰ ਨੇਰੀ। ਲਾਉਂਦਾ ਸ਼ੇਰੋਂ ਅੱਡੇ ਤੇ ਰੇੜੀ, ਲਾਉਂਦਾ ਸ਼ੇਰੋਂ ਅੱਡੇ ਤੇ ਰੇੜੀ, ਬੰਦ ਕਰਾ ਦੇ ਠੇਕੇ ਨੀ। ਆ ਦੇ ਕੇ ਜੱਗ ਗਲਾ।
ਕਰ ਸਿਹਤ ਦਾ ਖਿਆਲ, ਤੇਰਾ ਹੋਇਆ ਬੁਰਾ ਹਾਲ। ਵੇ ਤੂੰ ਨਿੱਤ ਨਵੇਂ ਪਾਸੇ ਦੀ ਚੜਾਈ ਰੱਖਦਾ ਵੇ ਤੂੰ ਥਾਰ ਨੂੰ, ਥਾਰ ਨੂੰ ਹੀ ਬਾਰ ਬਣਾਈ ਰੱਖਦਾ ਵੇ ਤੂੰ ਥਾਰ ਨੂੰ, ਵੇ ਤੂੰ ਥਾਰ ਨੂੰ।
ਇਹ ਗੀਤ ਚਰਨਜੀਤ ਹੁਜਾ ਸਾਹਿਬ ਦੇ ਮਿਊਜ਼ਿਕ 'ਚ ਮੈਂ ਰਿਕਾਰਡ ਕੀਤਾ ਸੀ। ਉਹ ਪੈਲਸ 'ਚ ਪੰਡਤਾਂ ਦੇ ਛਿੰਦੇ ਦਾ ਵਿਆਹ ਨੀ, ਚੱਲਣਗੇ ਉੱਥੇ ਤਾਂ ਪਕੌੜੇ ਅਤੇ ਚਾਹ, ਉੱਥੇ ਤਾਂ ਪਕੌੜੇ ਅਤੇ ਚਾਹ। ਨਹੀਂ ਉਹ ਚੱਲਣੀ ਗਲਾਸੀ ਤੇ ਆਊ ਵਾਸੀ ਉੱਤੇ ਵਾਸੀ, ਕਿੱਥੋਂ ਠੇਕਿਆਂ ਅਹਾਤਿਆਂ ਤੇ ਜਾਵਾਂਗੇ ਨੀ ਉੱਥੇ ਗੱਡੀ 'ਚ ਆਵਾਂਗੇ, ਨੀ ਉੱਥੇ ਗੱਡੀ 'ਚ, ਨੀ ਉੱਥੇ ਥਾਰ 'ਚ, ਨੀ ਉੱਥੇ ਥਾਰ ਗੱਡੀ 'ਚ ਰੌਣਕਾਂ ਲਾਵਾਂਗੇ, ਨੀ ਉੱਥੇ ਗੱਡੀ 'ਚ, ਗੱਡੀ 'ਚ ਰੌਣਕਾਂ ਲਾਵਾਂਗੇ, ਨੀ ਉੱਥੇ ਗੱਡੀ 'ਚ, ਥਾਰ 'ਚ ਰੌਣਕਾਂ ਲਾਵਾਂਗੇ, ਨੀ ਉੱਥੇ ਗੱਡੀ 'ਚ।
ਲਾਈ ਜਿਨ੍ਹਾਂ ਨੇ ਨਸ਼ਿਆਂ ਨਾਲ ਯਾਰੀ ਵੇ, ਕਈ ਤੁਰ ਗਏ ਤੇ ਕਈਆਂ ਤਿਆਰੀ ਵੇ। ਸਾਨੂੰ ਤੇਰੇ ਨਾਲ ਪਿਆਰ, ਕਿੰਨਾ ਸੋਹਣਾ ਪਰਿਵਾਰ, ਸਾਨੂੰ ਤੇਰੇ ਨਾਲ ਪਿਆਰ, ਕਿੰਨਾ ਸੋਹਣਾ ਪਰਿਵਾਰ, ਸਾਨੂੰ ਸੱਪਣ ਨੂੰ ਕਿੰਨੇ।